ਸਭ ਤੋਂ ਪਹਿਲੇ ਮੈਂ ਦੀਵਾਲੀ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਇਸ ਵਾਰ ਸਾਨੂੰ ਦੀਵਾਲੀ ਦਾ ਬਹੁਤ ਹੀ ਅੱਛਾ ਰਿਸਪਾਂਸ ਮਿਲਿਆ और ऑनलाइन का काफ़ी फ़र्क पड़ा। ऑनलाइन इस बार परचेजिंग कम हुई है, लेकिन दुकानों में हमें चहल पहल देखने को मिली है।
ਸਾਰੇ ਪਠਾਨਕੋਟ ਵਾਸੀਆਂ ਨੂੰ ਮੇਰੇ ਤਰਫ ਤੋਂ ਹੈਪੀ ਦੀਵਾਲੀ। ਸਾਰਿਆਂ ਲਈ ਦੀਵਾਲੀ ਜਿਹੜੀ ਹੈ ਮੰਗਲਮਈ ਹੋਏ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਏ। ਬਾਕੀ ਭਾਈ ਸਾਹਿਬ ਦੇਖੋ, ਦੀਵਾਲੀ ਦਾ ਤਿਉਹਾਰ ਤੇ ਖੁਸ਼ੀਆਂ ਦਾ ਤਿਉਹਾਰ ਹੁੰਦਾ। ਇਸ ਵਾਰ ਖੁਸ਼ੀਆਂ ਵੀ ਹੈ ਕਿ ਥੋੜਾ ਥੋੜਾ ਗਮ ਵੀ ਹੈਗਾ ਵਾ। ਉਹਦਾ ਕਾਰਨ ਇਹ ਹੈਗਾ ਵਾ ਕਿ ਕੁਛ ਵਪਾਰੀ ਵਰਗ ਨੂੰ ਇੱਥੋਂ ਝਟਕਾ ਕਿ ਆਨਲਾਈਨ ਵਿੱਚ ਕੰਮ ਬਹੁਤ ਜ਼ਿਆਦਾ ਹੈ। ਇਸ ਵਾਰ ਲੋਕਾਂ ਨੇ ਸ਼ਾਪਿੰਗ ਨੂੰ ਕੁਛ, ਮਤਲਬ ਕਿ ਅਸੀਂ ਸੌ ਵਿੱਚੋਂ ਕਹਿੰਦੇ ਤੀਹ ਪੈਸੇ ਇਸ ਵਾਰ ਆਨਲਾਈਨ ਵਿੱਚ ਜਾਣ ਨਾਲ ਵਪਾਰੀ ਸੱਤਰ ਪਰਸੈਂਟ ਹੀ ਕੰਮ ਕਰ ਪਾਇਆ ਵਾ।
ਦੁਕਾਨਦਾਰਾਂ ਕੋਲ ਹੋਰ ਵੀ ਕਈ ਓਪਸ਼ਨਸ ਆਏ ਨੇ ਜਿਹੜੇ ਗਾਹਕ ਨੂੰ ਪਸੰਦ ਆ ਰਹੇ ਨੇ। ਇਸ ਕਾਰਨ ਮੈਨੂੰ ਲੱਗਦਾ ਵਾ ਕਿ ਵੀ ਇਹ ਜਿਹੜੇ ਦਿਨ ਜਿਸ ਤਰ੍ਹਾਂ ਅੱਗੇ ਰਫਤਾਰ ਫੜੀ ਹੈ, ਕਾਰੋਬਾਰ ਨੂੰ ਇੱਕ ਗਤੀ ਮਿਲੇਗੀ। ਕਾਰੋਬਾਰ ਦੀ ਗਤੀ ਹੀ ਅਸਲ ਦੇ ਵਿੱਚ ਕਿਸੇ ਵੀ ਸਮਾਜ ਦੀ, ਕਿਸੇ ਵੀ ਦੇਸ਼ ਦੀ ਤਰੱਕੀ ਦੀ ਗਤੀ ਹੁੰਦੀ ਹੈ, ਤਰੱਕੀ ਦੀ ਦਿਸ਼ਾ ਹੁੰਦੀ ਹੈ। ਇਸ ਕਾਰਨ ਇਹ ਦੀਵਾਲੀ ਜਿਸ ਤਰੀਕੇ ਦੇ ਜਗਮਗ ਜਗਮਗ ਕਰਦਾ ਤਿਉਹਾਰ ਹੈ, ਪਰਮਪਿਤਾ ਪਰਮਾਤਮਾ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਇਸ ਤਰੀਕੇ ਦੀ ਰੋਸ਼ਨਾਈ ਕਰੇ।